ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਆ ਜੀ ਮੂੰਗੀ ਦੇ ਰੇਟਾਂ ਬਾਰੇ ਤੇ ਨਾਲ ਗੱਲ ਕਰਾਂਗੇ ਕਿਹੜਾ ਬੀਜ ਆਪਾਂ ਬੀਜਿਆ, ਕਿੰਨਾ ਕੁ ਝਾੜ ਇਹਦਾ ਨਿਕਲਦਾ ਵਾ। ਪੂਰੀ ਗੱਲਬਾਤ ਅੱਗੇ ਆਪਾਂ ਇਸ ਵੀਡੀਓ 'ਚ ਕਰਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਜਰੂਰ ਨਾਲ ਦਬਾ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੇ ਰਹਿਣ। ਸੋ ਗੱਲ ਕਰਦੇ ਹਾਂ ਜੀ ਮੂੰਗੀ ਦੀ। ਮੂੰਗੀ ਜਿਹੜੀ ਆ ਬਿਲਕੁਲ ਬਣ ਕੇ ਤਿਆਰ ਆ, ਤੁਹਾਡੇ ਸਾਹਮਣੇ ਆ, ਫਲ ਬਹੁਤ ਸੋਹਣਾ ਪਿਆ ਮੂੰਗੀ ਨੂੰ। ਤੇ ਅੱਜ ਆਪਾਂ ਇਹਦੀ ਜਿਹੜੀ ਆ ਉਹ ਵਾਢੀ ਸ਼ੁਰੂ ਕੀਤੀ ਆ। ਤੇ ਜੇ ਇਹਦੇ ਝਾੜ ਦੀ ਗੱਲ ਕਰ ਲਈਏ ਤੇ ਝਾੜ ਇਹਦਾ ਜਿਹੜਾ ਵਾ 8 ਤੋਂ 9 ਕੁਇੰਟਲ ਝਾੜ ਇਹਦਾ ਨਿਕਲੂਗਾ ਮੇਰੇ ਹਿਸਾਬ ਨਾਲ। ਤੇ ਪਿਛਲੇ ਸਾਲ ਇਹਦਾ ਝਾੜ ਜਿਹੜਾ ਵਾ 7 ਤੋਂ 8 ਕੁਇੰਟਲ ਦੇ ਵਿੱਚ ਵਿੱਚ ਜਿਹੜਾ ਝਾੜ ਇਹਦਾ ਨਿਕਲਿਆ ਸੀਗਾ। ਤੇ ਇਹ ਬੀਜ ਹੈਗਾ ਜੀ ਸਟਾਰ 444। ਤੇ ਜੇ ਰੇਟ ਦੀ ਗੱਲ ਕਰ ਲਈਏ ਤਾਂ ਰੇਟ ਵੀ ਇਸ ਵਾਰ ਪਿਛਲੀ ਵਾਰ ਨਾਲੋਂ ਕਾਫੀ ਵਧੀਆ ਵਾ। ਇਸ ਟਾਈਮ ਇਹਦਾ ਰੇਟ 7500 ਤੋਂ ਲੈ ਕੇ ਤੇ 8500 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕ ਰਹੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਫੇਰ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੇ ਕੀ ਰੇਟ ਚੱਲ ਰਿਹਾ ਜਦੋਂ ਆਪਾਂ ਮੂੰਗੀ ਲੈ ਕੇ ਜਾਵਾਂਗੇ, ਤੇ ਨਾਲੇ ਤੁਹਾਨੂੰ ਝਾੜ ਵਿਖਾਵਾਂਗੇ, ਨਾਲੇ ਰੇਟ। ਸੋ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ।